ਮੰਮੀ।
ਹਾਏ ਹਾਏ।
ਮੰਮੀ, ਬੱਸ ਕਰ, ਚਲ ਗਏ ਆ ਉਹ। ਬੱਸ ਕਰ, ਐਕਟਿੰਗ ਹੁਣ ਬੰਦ ਕਰ ਦੇ।
ਵੇ ਚਲ ਗਏ ਆ?
ਆਹੋ।
ਤੇ ਨਖੱਤਿਆ, ਪਹਿਲਾਂ ਕਿਉਂ ਨੀ ਦੱਸਿਆ? ਔਂਤਰੇ ਖੇਸ ਮੈਨੂੰ ਦੇ ਤੇ ਵਿੱਚ ਬਾਲ ਛੱਡਿਆ ਈ ਮੈਨੂੰ।
ਉਹ ਹੁਣੇ ਗਏ ਆ, ਪਹਿਲਾਂ ਕੀ ਦੱਸਦਾ ਮੈਂ ਤੁਹਾਨੂੰ? ਹੁਣ ਗੇਟੋਂ ਬਾਹਰ ਕਰਕੇ ਤੇ ਫੇਰ ਹੀ ਤੁਹਾਨੂੰ ਮੈਂ ਦੱਸਣਾ ਸੀਗਾ। ਉਹ ਤਾਂ ਜਿੰਨੀ ਜਿੱਦ ਕਰਨ ਡੇ ਸੀ ਕਿ ਮੰਮੀ ਨੂੰ ਮਿਲ ਕੇ ਜਾਣਾ, ਪਤਾ ਲੈ ਕੇ ਜਾਣਾ ਵਾ, ਉਹਨਾਂ ਦਾ ਕੀ ਪਤਾ ਸੀਗਾ ਬਾਅਦ ਚ ਫੇਰ ਭਾਵੇਂ ਗੇਟ ਚੋਂ ਮੁੜ ਕੇ ਆ ਜਾਂਦੇ।
ਚਲ ਚੰਗਾ ਕੀਤਾ ਪੁੱਤਰ ਤੁਰ ਗਏ ਨੇ, ਨਹੀਂ ਤੇ ਮੈਂ ਤੇ ਇਹ ਚ ਮਰ ਜਾਣਾ ਸੀ।
ਆਹੋ।
ਗੁੰਮ ਹੋ ਕੇ।
ਮੈਨੂੰ ਤਾਂ ਫਿਕਰ ਸੀ ਤੁਹਾਡੀ ਵੀ, ਪਰ ਉਹ ਬੜੀ ਜਿੱਦ ਕਰਨ ਡੇ ਸੀ। ਮੈਨੂੰ ਪਤਾ ਜਿੱਦਾਂ ਮੈਂ ਲਾਲ ਪਲਾਲ ਕਰਕੇ ਉਹਨਾਂ ਨੂੰ ਰੋਕਿਆ ਵਾ।
ਅੱਛਾ।
ਆਹੋ ਤੇ ਹੋਰ ਕੀ, ਉੱਦਾਂ ਮੈਂ ਯਕੀਨ ਦਵਾਤਾ ਉਹਨਾਂ ਨੂੰ। ਮੈਂ ਕਿਹਾ ਮੰਮੀ ਤੇ ਡਿੱਗ ਚੱਲੀ ਸੀ ਆਉਂਦੀ ਆਉਂਦੀ, ਇੰਨਾ BP ਵੱਧ ਗਿਆ।
ਚਲ ਚੰਗਾ ਹੀ ਕੀਤਾ ਈ ਪੁੱਤਰ।
ਆਹੋ ਤੇ ਹੋਰ ਕੀ, ਨਹੀਂ ਤੇ ਮੁੜ ਘੁੜ ਕੇ ਫੇਰ ਉਹੀ ਗੱਲਾਂ ਹੈ।
ਇਹ ਤੇ ਛੱਡਦੇ ਹੀ ਨਹੀਂ ਗੱਲਾਂ ਭਰਾਵਾ।
ਚੱਲ ਕੋਈ ਗੱਲ ਨਹੀਂ ਮਾਤਾ, ਉੱਦਾਂ ਇੱਕ ਗੱਲ ਈ ਓ, ਆ ਸੋਨੂ ਹੁਣਾਂ ਦੀ ਨਾ ਹੁਣ ਚੰਗੀ ਮੰਜੀ ਠੱਪੀ ਗਈ ਓ। ਵੇਖ ਹੁਣ ਪੈਲੀ ਵੀ ਆਪਾਂ ਵਾਹ ਲੈਣੀ, ਦੂਜਾ ਪੈਸੇ ਵੀ ਨਹੀਂ ਉਹ ਕੋਲੋਂ ਦੇਣੇ ਪਏ ਹੈ। 50,000 ਵੀ ਪ੍ਰੀਤੀ ਦੀ ਮੰਮੀ ਕਹਿੰਦੀ ਮੈਂ ਆਪੇ ਦੇ ਦੂੰਗੀ ਉਹਨਾਂ ਨੂੰ।
ਲੈ ਦੱਸ।
ਆਪਣੀਆਂ ਤਾਂ ਸਾਰੀਆਂ ਪੰਜੇ ਦੀਆਂ ਪੰਜੇ ਘਿਓ ਦੇ ਵਿੱਚ ਹੋ ਗਈਆਂ ਹੁਣ, ਹੈਂ, ਇੰਨੇ ਕੁ ਕੰਮ ਦੇ ਨਾਲ ਹੀ।
ਚੰਗਾ ਹੋਇਆ ਹੁਣ ਸੋਨੂ ਹੋਰਾਂ ਨੂੰ ਠੰਡ ਪਈ।
ਆਹੋ ਤੇ ਹੋਰ ਕੀ।
ਆਹੋ।
ਹਾਲ ਟਰੈਕਟਰ ਇੱਥੇ ਛੱਡ ਗਏ ਆ, ਹੁਣ ਦੋ ਦਿਨ ਕੱਦੂ ਕੁੱਦੂ ਕਰਕੇ ਆਰਾਮ ਨਾਲ ਬਾਅਦ ਚ ਦੇ ਕੇ ਆਉਂਗਾ, ਹੈਂ।
ਵਧੀਆ ਪੁੱਤਰ।
ਆਹੋ।
ਆਹ ਤਾਂ ਬੜਾ ਹੀ ਸੋਹਣਾ ਹੋਇਆ ਈ।
ਨਾਲੇ ਫੇਰ ਪ੍ਰੀਤੀ ਨੂੰ ਲੈ ਜਾਊਂਗਾ, ਪ੍ਰੀਤੀ ਨੂੰ ਮੈਂ ਇੱਥੇ ਰੱਖ ਲਿਆ ਵਾ, ਹੈਂ। ਫਿਰ ਆਪਾਂ ਦੋ ਦਿਨ ਉੱਥੇ ਰਹਿ ਕੇ ਆਵਾਂਗੇ।
ਅੱਛਾ, ਪ੍ਰੀਤੀ ਰਹਿ ਪਈ ਹੈ ਨਾ ਹੁਣ?
ਆਹੋ, ਦੋ ਦਿਨ ਰਹਿ ਕੇ ਆਵਾਂਗੇ, ਟਰੈਕਟਰ ਛੱਡ ਆਵਾਂਗੇ, ਨਾਲੇ ਸੇਵਾ ਪਾਣੀ ਕਰਾਵਾਂਗੇ ਸਹੁਰਿਆਂ ਕੋਲੋਂ।
ਵੇ ਜੇ ਤੂੰ ਇੰਨੇ ਪਾਪੜ ਵੇਲੇ ਨਾ ਤੇ ਘੱਟ ਪੁੱਤਰ ਮੈਂ ਵੀ ਨਹੀਂ ਕੀਤੀ। ਜਰਾ ਕੁ ਦਰਵਾਜ਼ੇ ਦਾ ਖੜਾਕ ਹੁੰਦਾ ਸੀ ਨਾ ਤੇ ਮੈਂ ਕਰਨ ਲੱਗ ਪੈਂਦੀ ਹਾਂ, ਹਾਏ ਹਾਏ, ਹਾਂ ਹਾਂ।
ਇਸ ਗੱਲੋਂ ਤਾਂ ਮਾਤਾ ਤੈਨੂੰ ਮੰਨਣਾ ਪਊਗਾ। ਜਿਹੋ ਜਿਹੀ ਤੂੰ ਐਕਟਿੰਗ ਕੀਤੀ ਹੈ ਨਾ, ਤੈਨੂੰ ਤਾਂ ਪੰਜਾਬੀ ਫਿਲਮਾਂ ਵਾਲਿਆਂ ਨੂੰ ਲੈ ਕੇ ਜਾਣਾ ਚਾਹੀਦਾ ਉੱਦਾਂ।
ਮੈਂ ਕਰਨੀ ਨਾ ਡਾਵਾ ਪੰਜਾਬੀ ਫਿਲਮਾਂ 'ਚ ਕੰਮ।
ਆਹੋ ਆਹੋ, ਇਹ ਹਿਸਾਬ ਨਾਲ ਤਾਂ ਕਰਨਾ ਹੀ ਪੈਣਾ, ਐਕਟਿੰਗ ਹੀ ਕਰਦੇ ਆ ਉਹ, ਕੀ ਕਰਦੇ ਆ ਹੋਰ?
ਕਰਦੇ ਨੇ, ਨਾਲੇ ਪੈਸੇ ਆਉਣਗੇ ਵਾਧੂ।
ਹੋਰ ਕੀ। ਚੱਲ ਚੰਗਾ ਮੰਮੀ, ਹੁਣ ਮੈਂ ਚੱਲਦਾ ਵਾਂ। ਕੱਦੂ ਕਰਾਂ ਜਾ ਕੇ, ਇਹ ਨਾ ਹੋਵੇ ਪਾਣੀ ਸੁੱਕ ਜੇ, ਬਾਅਦ ਚ ਝੋਨਾ ਲਾਉਣ ਵਾਲੇ ਵੀ ਤੇ ਲੱਭਣੇ ਆ, ਉਹ ਵੀ ਕਿਹੜੇ ਕਿਤੇ ਸੌਖੇ ਲੱਭ ਜਾਣੇ ਆ, ਹੈਂ।
ਆਹੋ, ਨਹੀਂ ਉਹ ਵੀ ਨਹੀਂ ਪੁੱਤ ਛੇਤੀ ਲੱਭਦੇ।
ਤੇ ਸੱਚ ਮੰਮੀ। ਹਾਂ। ਪ੍ਰੀਤ ਨੂੰ ਵੀ ਮੈਂ ਇਹੋ ਕਿਹਾ ਕਿ ਮੰਮੀ ਦਾ BP ਵਧਿਆ ਵਾ, ਉਹਨੂੰ ਵੀ ਪੂਰਾ ਯਕੀਨ ਵਾ। ਇਹ ਨਾ ਹੋਵੇ ਹੁਣ ਤੂੰ ਤੁਰੀ ਫਿਰੇ ਉਹਦੇ ਸਾਹਮਣੇ ਉੱਠ ਕੇ, ਠੀਕ ਆ? ਏਦਾਂ ਕਰ, ਲੰਮੇ ਪੈ ਜਾ, ਬਾਅਦ ਚ ਘੜੀ ਕੁ ਠਹਿਰ ਕੇ ਉੱਠ ਜੀਂ, ਠੀਕ ਆ? ਮਾੜੀ ਮੋਟੀ ਐਕਟਿੰਗ ਕਰ ਲਈਂ।
ਕਰ
ਨਾਲੇ ਨੂੰਹ ਤੇਰੀ ਸੂਟ ਲੈ ਕੇ ਆਈ ਆ।
ਅੱਛਾ।
ਆਹੋ, ਬਹਾਨੇ ਜਿਹੇ ਨਾਲ, ਵੇਖਣ ਦੇ ਬਹਾਨੇ ਉੱਠ ਜੀਂ ਬਾਅਦ ਚ, ਠੀਕ ਆ?
ਠੀਕ ਹੈ, ਤੂੰ ਫਿਕਰ ਨਾ ਕਰ, ਤੂੰ ਜਾ ਜਾ।
ਚੱਲ ਚੰਗਾ ਫਿਰ, ਮੈਂ ਚੱਲਿਆ ਈ ਹੁਣ।
ਤੱਤੀ ਤੱਤੀ ਖੀਰ ਖਾ ਕੇ ਨਾ ਮੂੰਹ ਸਾੜਨ ਵਾਲਾ ਕੰਮ ਕੀਤਾ। ਕਿਤੇ ਸਬਰ ਵੀ ਨਹੀਂ ਹੈਗਾ ਮਾਸਾ। ਚੌਣੇ ਨੂੰ ਕਿਤੇ ਖਾਣਾ ਵੀ ਨਹੀਂ ਆਇਆ। ਮੇਰੇ ਵਰਗੀ ਹੁੰਦੀ ਨਾ ਤੇ ਸਿਫਤਾਂ ਕਰੀ ਜਾਣੀਆਂ ਸੀ ਤੇ ਕੰਮ ਕਢਾਈ ਜਾਣਾ ਸੀ, ਸਿਫਤਾਂ ਕਰੀ ਜਾਣੀਆਂ ਸੀ ਤੇ ਕੰਮ ਕਢਾਈ ਜਾਣਾ ਸੀ। ਅਸਲ 'ਚ ਭਾਂਡੇ ਛੋਟੇ ਸੀ, ਭਰ ਕੇ ਤੇ ਛੇਤੀ ਡੁੱਲ੍ਹ ਗਏ। ਇਹਨਾਂ ਨੇ ਕਿਤੇ ਲਾਗੇ ਗਵਾਂਢਣਾ ਨਹੀਂ ਬਣਾ ਕੇ ਰੱਖੀ।
ਪ੍ਰੀਤ, ਮੈਂ ਚੱਲਿਆ ਬੰਬੀ ਤੇ, ਹੈਂ, ਤੇ ਮਾੜਾ ਜਿਹਾ ਮੰਮੀ ਨੂੰ ਚਾਹ ਪਾਣੀ ਪੁੱਛ ਲਈਂ ਮਗਰੋਂ।
ਠੀਕ ਆ।
ਆਹੋ, ਤੇ ਮੈਨੂੰ ਵੀ ਪੁੱਛ ਲਿਓ ਫੋਨ ਲਾ ਕੇ, ਜੇ ਲੋੜ ਹੋਈ ਤੇ ਮੈਂ ਆਪ ਫੋਨ ਕਰ ਦੂੰਗਾ, ਠੀਕ ਆ?
ਕੋਈ ਨਹੀਂ, ਕੋਈ ਨਹੀਂ।
ਆਹੋ। ਨਾਲੇ ਸੂਟ ਕੱਲੀ ਵੇਖੀ ਜਾਨੀ ਆ, ਮੰਮੀ ਹੋਣਾਂ ਨੂੰ ਆਵਾਜ਼ ਮਾਰ ਕੇ ਤੇ ਨਾਲ ਇਕੱਠਿਆਂ ਵੇਖ ਲੈਣੇ ਸੀ।
ਆਪੇ ਤੇ ਤੁਸੀਂ ਕਹਿੰਦੇ ਮੰਮੀ ਠੀਕ ਨਹੀਂ ਆ, ਮੰਮੀ ਤੇ ਲੰਮੇ ਪਏ ਆ, ਜਦੋਂ ਉੱਠਣਗੇ ਮੈਂ ਵਿਖਾਲ ਦਾਂਗੀ।
ਚੱਲ ਕੋਈ ਗੱਲ ਨਹੀਂ, ਪੁੱਛ ਲਈਂ ਹਾਲ ਚਾਲ, ਕੀ ਪਤਾ ਉੱਠ ਹੀ ਖਲੋਣ।
ਠੀਕ ਆ। ਆਹ ਸੂਟ ਦਾ ਰੰਗ ਬੜਾ ਸੋਹਣਾ ਆ। ਸਭ ਤੋਂ ਪਹਿਲਾਂ ਨਾ ਆਹੀਓ ਸੂਟ ਸਵਾਉਣਾ ਮੈਂ। ਖੜੀ ਕਰਮਾਨ ਕਰਦੀ ਆ, ਨਾਲੇ ਆਪੇ ਮੰਮੀ ਉੱਠ ਜਾਣਗੇ, ਫੇਰ ਹੀ ਵਿਖਾਲਦੀ ਆ। ਅਜੇ ਕੀ ਮੰਮੀ ਨੂੰ ਵਿਖਾਲਣੇ ਆ ਸੂਟ।
ਪਤਾ ਨਹੀਂ ਕਿੱਦਾਂ ਦੇ ਦਿਮਾਗ ਹੋ ਗਏ ਆ ਇਹਨਾਂ ਦੇ। ਜਦੋਂ ਫੋਨ ਲਾਉਣਾ, ਆ ਗਏ, ਆ ਗਏ, ਆ ਗਏ, ਜਿੱਦਾਂ ਪਤਾ ਨਹੀਂ ਸਾਰਾ ਸ਼ਹਿਰ ਖਰੀਦ ਕੇ ਲੈ ਆਉਣਾ ਹੁੰਦਾ। ਜਦੋਂ ਫੋਨ ਲਾਉਣਾ ਉਦੋਂ ਹੀ ਆ ਗਏ ਆ, ਆ ਗਏ ਆ, ਆ ਗਏ ਆ। 20 ਇੱਥੇ ਕੰਮ ਕਰਨ ਵਾਲੇ ਨੇ। ਕਿੱਡਾ ਪਖੰਡ ਬਣਾਇਆ ਇਹਨਾਂ ਨੇ। ਇਹਨਾਂ ਨੂੰ ਆ ਲੈਣ ਦੇ ਅੱਜ ਘਰ, ਇਹਨਾਂ ਦੀ ਮੈਂ ਭੁਗਤ ਸਵਾਰਦਾ ਵਾਂ। ਏਦਾਂ ਨਹੀਂ ਇਹ ਕੰਮ ਸੂਤਰ ਬਹਿਣਾ।
हाँ बाबा, बोलो, ਦੱਸੋ ਕਿਹੜੇ ਪੈਲੀ में हम खाद पाओगे?
ਚੱਲ ਮੈਂ ਆ ਗਿਆ ਤੇਰੇ ਨਾਲ, ਤੈਨੂੰ ਮੈਂ ਦੱਸਦਾ ਵਾਂ, ਹਾਂ।
ਠੀਕ, ਚੰਗਾ।
ਚੱਲ ਮੋਟਰ ਨੂੰ ਚੱਲ ਤੂੰ।
ਚੰਗਾ।
ਜੀਤਾ।
ਹਾਂਜੀ।
ਸੋਨੂ ਤੇ ਤੇਰਾ ਪਾਪਾ ਕਿੱਥੇ ਆ?
ਬੀਬੀ, ਉਹ ਤੇ ਬੰਬੀ ਤੇ ਗਏ ਆ ਤੇ ਪਾਪਾ ਜੀ ਆਂਹਦੇ ਵੀ ਚੱਲ ਮੈਂ ਵੀ ਨਾਲ ਚੱਲ ਜਾਣਾ, ਇਕੱਲੇ ਨੂੰ ਨਹੀਂ ਘੱਲਣਾ।
ਤੇ ਮੈਨੂੰ ਨਾ ਮਾਮੇ ਆਪਣੇ ਨੂੰ ਫੋਨ ਲਾ ਕੇ ਦੇ, ਮੈਂ ਗੱਲ ਕਰਨੀ ਆ।
ਬੀਬੀ, ਰਹਿਣ ਦੋ, ਕੀ ਫੋਨ ਲਾਉਣਾ ਵਾ? ਆਪੇ ਉਹਨਾਂ ਨੇ ਜਾ ਕੇ ਦੱਸ ਹੀ ਦੇਣਾ ਜੋ ਕੁਛ ਦੱਸਣਾ ਹੋਇਆ।
ਲਾ ਦੇ ਹਾਂ, ਤੈਨੂੰ ਜਦੋਂ ਮੈਂ ਕਿਹਾ ਵਾ ਤੇ ਤੂੰ ਫੋਨ ਨਹੀਂ ਲਾ ਕੇ ਦੇ ਸਕਦੀ?
ਚਲੋ ਲਾ ਦਿੰਨੀ ਆ, ਮੈਂ ਤਾਂ ਉਦਾਂ ਹੀ ਕਹਿਣ ਡਈ ਹਾਂ ਵੀ ਚੱਲ ਕੀ ਗੱਲ ਜੀ ਵਧਾਉਣੀ ਆ ਫੇਰ। ਬੀਬੀ, ਉਦਾਂ ਮੈਂ ਤੇ ਇਹ ਆਹਨੀ ਆ ਵੀ ਫੋਨ ਤੇ ਨਾ ਹੀ ਗੱਲ ਕਰੋ, ਕਿਉਂਕਿ ਤੱਤੇ ਤੱਤੇ ਘਾਅ ਵਾ, ਮੁੜ ਕੇ ਤੁਸੀਂ ਵੀ ਗੁੱਸੇ 'ਚ ਆ, ਐਵੇਂ ਕੋਈ ਵੱਧ ਘੱਟ ਮੂੰਹੋਂ ਗੱਲ ਹੀ ਨਿਕਲ ਜਾਂਦੀ ਆ ਤੇ ਉਹਨਾਂ ਘਰ ਵੀ ਲੜਾਈ ਪਵੇਗੀ।
ਨਹੀਂ, ਤੂੰ ਫੋਨ ਲਾ ਦੇ ਹਾਂ, ਲਾ ਕੇ ਦੇਣਾ ਕਿ ਨਹੀਂ ਲਾ ਕੇ ਦੇਣਾ?
ਚਲੋ ਲਾ ਦਿੰਨੀ ਫਿਰ ਮੈਂ। ਆ ਲਓ, ਬੈਲ ਜਾਣ ਡਈ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ ਆ?
ਕਾਹਦੇ ਹਾਲ ਚਾਲ ਵਾ ਵੀਰ?
ਕੀ ਗੱਲ, ਰੋਈ ਕਿਉਂ ਜਾਣ ਡਈ ਆ? ਸਭ ਸੁੱਖ ਸਾਂਦ ਤੇ ਹੈ ਵਾ? ਕੀ ਗੱਲ ਕੀ ਆ, ਗੱਲ ਤੇ ਦੱਸ। Hello, hello, hello. ਉਹ ਕੀ ਗੱਲ, ਕੋਈ ਬੋਲ ਕੇ ਦੱਸੋਗੇ ਤੇ ਫੇਰ ਹੀ ਆ ਨਾ, ਪਤਾ ਤੇ ਲੱਗੇ ਵੀ ਗੱਲ ਹੋਈ ਕੀ ਆ। ਤੁਸੀਂ ਅੱਗੋਂ ਬੋਲਦੇ ਕੱਖ ਨਹੀਂ, ਰੋਈ ਜਾਂਦੇ ਹੋ ਤੇ ਇਦਾਂ ਕਿੱਦਾਂ ਪਤਾ ਲੱਗੇ? ਭੈਣ, ਜਿਹੜਾ ਤੇਰੇ ਲਾਗੇ ਆ ਕੋਈ, ਉਹਦੇ ਨਾਲ ਮੇਰੀ ਗੱਲ ਕਰਾ। ਤੁਸੀਂ ਤੇ ਬੋਲਦੇ ਕੁੱਖ ਨਹੀਂ, ਦੱਸਣ ਹੀ ਕੁਝ ਨਹੀਂ ਡੇ, ਰੋਈ ਜਾਣ ਡਏ ਹੋ।
ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕੀ ਗੱਲ ਆ, ਕੀ ਹੋਇਆ ਭੈਣ ਨੂੰ? ਰੋਈ ਜਾਂਦੀ ਆ, ਕੋਈ ਗੱਲਬਾਤ ਨਹੀਂ ਦੱਸਣ ਡਈ। ਤੂੰ ਦੱਸ ਮੇਰਾ ਪੁੱਤ, ਕੀ ਗੱਲ ਆ?
ਮਾਮਾ ਜੀ, ਕਵਲ ਵੀਰ, ਸੰਦੀਪ ਦੀਦੀ ਤੇ ਮਾਮੀ ਜੀ ਇੱਥੇ ਆਏ ਸੀ।
ਅੱਛਾ, ਇੱਥੇ ਆਏ ਆ? ਤੇ ਮੈਂ ਜਦੋਂ ਫੋਨ ਲਾਉਣਾ ਨਾ, ਉਦੋਂ ਮੈਨੂੰ ਆਖੀ ਜਾਂਦੇ ਆ, ਆ ਗਏ ਆ, ਆ ਗਏ ਆ। ਮੈਨੂੰ ਪਤਾ ਨਹੀਂ ਵੀ ਮੈਂ ਇਹਨਾਂ ਨੂੰ ਉਦੋਂ ਦੇ ਕਿੰਨੇ ਕੁ ਫੋਨ ਲਾ ਛੱਡੇ ਆ। ਇਹੋ ਹੀ ਹੁਣੇ ਆ ਗਏ ਆ, ਹੁਣੇ ਆ ਗਏ ਆ। ਮੈਨੂੰ ਤਾਂ ਪਤਾ ਨਹੀਂ ਵੀ ਹੈ ਗੱਲ ਵੀ ਇੱਥੇ ਗਏ ਨੇ। ਅੱਛਾ, ਤੂੰ ਮੈਨੂੰ ਇਹ ਦੱਸ ਵੀ ਇਹ ਕਰਨ ਕੀ ਆਏ ਸੀ ਇੱਥੇ?
ਗੱਲ ਕੀ ਹੋਣੀ ਆ ਮਾਮਾ ਜੀ?
ਤੇ ਪਿੰਡ ਵੀ ਗਈ ਆ, ਡੈਡੀ ਜੀ ਨੇ ਮੈਨੂੰ ਉੱਥੇ ਵੀ ਨਹੀਂ ਚੱਜ ਨਾਲ ਕਵਾਇਆ। ਕੀ ਪਤਾ ਤੁਸੀਂ ਸਾਰੇ ਜਾਣੇ ਨੇ ਕਿਹੜੀਆਂ ਉਹਨੂੰ ਇਹੋ ਜਿਹੀਆਂ ਪੱਟੀਆਂ ਪੜ੍ਹਾ ਛੱਡੀਆਂ ਵਾ।
ਸੋਨੂੰ, ਪਹਿਲਾਂ ਤੇ ਸਾਨੂੰ ਕੋਈ ਪਤਾ ਨਹੀਂ ਵੀ ਤੁਹਾਡੇ 'ਚ ਕੀ ਗੱਲਾਂ ਚੱਲਦੀਆਂ ਤੇ ਕੀ ਨਹੀਂ ਚੱਲਦੀਆਂ, ਪਰ ਇਸ ਟਾਈਮ ਤੇ ਤੇਰਾ ਕਸੂਰ ਹੀ ਸਾਰਾ। ਉਹ ਤਾਂ ਆਰਾਮ ਨਾਲ ਬੈਠੇ ਸੀਗੇ ਆ, ਸੋਨੂੰ ਭੁੜਕ ਉੱਠਿਆ ਸੀ।
ਮਾਮੀ ਜੀ, ਸਾਹਮਣੇ ਤਾਂ ਸਾਰਿਆਂ ਦੇ ਬੋਲਣ ਡਿਆ। ਦੀਦੀ, ਤੁਸੀਂ ਵੀ ਦੱਸੋ ਹਾਂ, ਕਿੰਨੇ ਗੱਲ ਸ਼ੁਰੂ ਕੀਤੀ? ਵਿੱਕੀ ਨੇ ਨਹੀਂ ਗੱਲ ਕੀਤੀ ਸ਼ੁਰੂ, ਫੇਰ ਹੀ ਮੈਂ ਬੋਲੀ ਆ।
ਗਲਤੀਆਂ ਤੇ ਸਾਰਿਆਂ ਨੇ ਹੀ ਕੀਤੀਆਂ ਵਾ, ਪਰ
ਮਾਮੀ ਜੀ, ਹੁਣ ਕਸੂਰ ਹੀ ਸਾਡਾ ਕੱਢੀ ਜਾਣ ਡੇ ਵੀ ਸਾਡਾ ਹੀ ਕਸੂਰ ਆ।
ਅੱਛਾ, ਤੇ ਆਹ ਗੱਲ ਹੋਈ ਆ ਇੱਥੇ। ਵੇਖ ਲੈ, ਇਹਨਾਂ ਨੇ ਕਿਤੇ ਮੈਨੂੰ ਫੋਨ ਲਾ ਕੇ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਅਸੀਂ ਇਹਨੂੰ ਵੀ ਦੱਸੀਏ। ਕੋਈ ਗੱਲ ਨਹੀਂ, ਇਹਨਾਂ ਨੂੰ ਆ ਲੈਣ ਦੇ ਇੱਥੇ, ਵੇਖੀਂ ਮੈਂ ਇਹਨਾਂ ਦੀਆਂ ਕਿੱਦਾਂ ਲੱਤਾਂ ਭੰਨਦਾ ਵਾਂ।
ਨਹੀਂ ਨਹੀਂ ਮਾਮਾ ਜੀ, ਐਦਾਂ ਦਾ ਕੁਛ ਨਾ ਕਰਿਓ। ਮੈਂ ਤਾਂ ਫੋਨ ਲਾਉਣਾ ਹੀ ਨਹੀਂ ਆ, ਤੇ ਮੈਨੂੰ ਬੀਬੀ ਜੀ ਆਖੀ ਜਾਣ ਡੇ ਸੀ ਵੀ ਨਹੀਂ, ਮਾਮੇ ਆਪਣੇ ਨੂੰ ਫੋਨ ਲਾ ਕੇ ਹੀ ਦੇ, ਰੋਈ ਜਾਣ ਡੇ ਸੀ ਤੇ ਮੈਨੂੰ ਤਾਂ ਕਰਕੇ ਲਾਉਣਾ ਪਿਆ ਫੋਨ।
ਅੱਛਾ, ਤੇ ਹੋਰ ਕੀ ਗੱਲ ਹੋਈ? ਕੋਈ ਹੋਰ ਵੀ ਹੈਗੀ ਤੇ ਮੈਨੂੰ ਦੱਸ ਹਾਂ।
ਮਾਮਾ ਜੀ, ਛੋਟੀਆਂ ਮੋਟੀਆਂ ਤੇ ਬਥੇਰੀਆਂ ਗੱਲਾਂ ਹੋਈਆਂ, ਨਾਲੇ ਜਦੋਂ ਬਹਿਣਾ ਸੀ ਸਾਰਿਆਂ ਨੇ, ਇਹ ਗੱਲਾਂ ਤੇ ਹੋਣੀਆਂ ਹੋਣੀਆਂ ਸੀ। ਮਾਮੀ ਜੀ ਨੇ ਤੇ ਜਿਹੜੀਆਂ ਗੱਲਾਂ ਕਰਨੀਆਂ ਸੀ ਨਾ, ਪਰ ਜਿਹੜੀ ਕਵਲ ਵੀਰ ਨੇ ਗੱਲ ਕੀਤੀ ਹੈ ਨਾ, ਉਹ ਸਾਨੂੰ ਸਾਰਿਆਂ ਨੂੰ ਬਹੁਤ ਹੀ ਚੁੱਭੀ ਆ।
ਚੱਲ ਦੱਸ ਤਾਂ ਸਹੀ, ਕਿਹਾ ਕੀ ਆ ਇਹਨੇ?
ਮਾਮਾ ਜੀ, ਕਵਲ ਭਾਜੀ ਨੇ ਨਾ ਜਿੰਨੀਆਂ ਵੀ ਗੱਲਾਂ ਕੀਤੀਆਂ, ਬਹੁਤ ਵਧੀਆ ਕੀਤੀਆਂ, ਪਰ ਜਿਹੜੀ ਇੱਕ ਗੱਲ ਉਹਨਾਂ ਨੇ ਲਾਸਟ ਤੇ ਕਰਤੀ ਹੈ ਨਾ, ਬਹੁਤ ਚੁੱਭਵੀਂ ਗੱਲ ਕੀਤੀ ਆ।
ਕਹਿੰਦੇ ਆਹ ਜਿਹੜਾ ਰਿਸ਼ਤਿਆਂ ਦਾ ਧਾਗਾ ਵਾ ਨਾ, ਇਹ ਟੁੱਟ ਗਿਆ ਵਾ। ਜੇ ਅਸੀਂ ਦੁਬਾਰਾ ਮਿਲਣ ਵੀ ਡੈ ਪਏ ਨਾ, ਜਿਹੜੀ ਇਹਦੇ ਵਿੱਚ ਗੰਢ ਪੈ ਗਈ ਹੈ ਨਾ, ਉਹ ਸਾਰੀ ਉਮਰ ਰੜਕਦੀ ਰਹਿਣੀ ਆ। ਮਾਮਾ ਜੀ, ਮੈਨੂੰ ਇਹ ਉਮੀਦ ਨਹੀਂ ਸੀ ਵੀਰ ਜੀ ਤੋਂ ਵੀ ਆਹ ਕੁਛ ਉਹ ਸਾਡੇ ਬਾਰੇ ਸੋਚਣਗੇ। ਅਸੀਂ ਇੰਨੀ ਇੱਜ਼ਤ ਕਰਦੇ ਰਹੇ ਤੁਹਾਡੀ, ਤੁਸੀਂ ਪੈਰ ਪੈਰ ਤੇ ਸਾਡੇ ਨਾਲ ਸਹਾਰਾ ਬਣਦੇ ਰਹੇ ਹੋ, ਪਰ ਆਹ ਗੱਲਾਂ ਕਰਕੇ ਤਾਂ ਉਹਨਾਂ ਨੇ ਸਾਡਾ ਮਨ ਹੀ ਖੱਟਾ ਕਰ ਛੱਡਿਆ ਏ। ਸੱਚ ਦੱਸੀਏ ਨਾ ਮਾਮਾ ਜੀ, ਤੇ ਆਹ ਉਮੀਦ ਨਹੀਂ ਸੀ ਸਾਨੂੰ ਕਵਲ ਭਾਜੀ ਤੋਂ ਵੀ ਐਦਾਂ ਵੀ ਉਹ ਬੋਲਣਗੇ।
ਅੱਛਾ, ਤੇ ਇਹ ਇੰਨਾ ਸਿਆਣਾ ਹੋ ਗਿਆ ਵਾ, ਇਹੋ ਜਿਹੀਆਂ ਗੱਲਾਂ ਕਰਿਆ ਕਰੂਗਾ। ਕੋਈ ਗੱਲ ਨਹੀਂ, ਇਹਨਾਂ ਨੂੰ ਆ ਲੈਣ ਦੇ ਇੱਥੇ, ਇਹਨਾਂ ਦੇ ਦੋਵਾਂ ਮਾਂ ਪੁੱਤਾਂ ਦਾ ਮੈਂ ਨਜਿੱਠ ਲਾਂਗਾ ਨਾ।
ਨਹੀਂ ਨਹੀਂ ਮਾਮਾ ਜੀ, ਪਲੀਜ਼ ਇਦਾਂ ਕੁਛ ਨਾ ਕਰਿਓ। ਸਾਡੇ ਕਰਕੇ ਨਾ ਆਪਣੇ ਘਰ 'ਚ ਤੁਸੀਂ ਲੜਾਈ ਨਾ ਪਾਇਓ।
ਕੋਈ ਨਹੀਂ, ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਮੈਂ ਆਪਣੇ ਤਰੀਕੇ ਨਾਲ ਹੀ ਗੱਲ ਕਰਾਂਗਾ। ਚੱਲ ਠੀਕ ਆ ਪੁੱਤ, ਖਿਆਲ ਰੱਖ ਬੀਬੀ ਆਪਣੀ ਦਾ। ਬਾਕੀ ਤੁਸੀਂ ਕੋਈ ਪਰਵਾਹ ਨਹੀਂ ਕਰਨੀ, ਕੋਈ ਟੈਨਸ਼ਨ ਨਹੀਂ ਲੈਣੀ, ਮੈਂ ਤੁਹਾਡੇ ਨਾਲ ਆ, ਹਰ ਥਾਂ ਮੈਂ ਤੁਹਾਡੇ ਨਾਲ ਵਾਂ।
ਹਾਂਜੀ, ਠੀਕ ਆ ਮਾਮਾ ਜੀ, ਤੁਹਾਡੀਆਂ ਆਹੋ ਗੱਲਾਂ ਤੇ ਸਾਨੂੰ ਹੌਸਲਾ ਦਿੰਦੀਆਂ। ਬਾਕੀ ਨਾ ਤੁਸੀਂ ਫਿਕਰ ਨਾ ਕਰੋ ਬੀਬੀ ਦਾ, ਕੋਈ ਨਹੀਂ, ਮੈਂ ਨਾਲ ਹੀ ਆ, ਅਸੀਂ ਸਾਰੇ ਜਣੇ ਧਿਆਨ ਰੱਖਾਂਗੇ ਬੀਬੀ ਦਾ।
ਚੱਲ ਚੰਗਾ, ਸਤਿ ਸ੍ਰੀ ਅਕਾਲ ਪੁੱਤ, ਠੀਕ ਆ।
ਸਤਿ ਸ਼੍ਰੀ ਅਕਾਲ ਮਾਮਾ ਜੀ। ਦੱਸ ਬੀਬੀ, ਫੋਨ ਤੇ ਤੁਹਾਡੇ ਮੈਂ ਕਹਿਣ ਤੇ ਕਰ ਲਿਆ ਤੇ ਕੀ ਫਾਇਦਾ ਹੋਇਆ? ਹੁਣ ਤੁਹਾਨੂੰ ਮਾਮਾ ਜੀ ਦੇ ਗੁੱਸੇ ਦਾ ਵੀ ਪਤਾ ਵਾ। ਹੁਣ ਉਹ ਆਂਦੇ ਆ ਵੀ ਮੈਂ ਉਹਨਾਂ ਦੀਆਂ ਜਾ ਕੇ ਲੱਤਾਂ ਤੋੜਨੀਆਂ ਵਾ। ਤੇ ਕਿੰਨਾ ਤੁਸੀਂ ਆਪਣੇ ਪੇਕਿਆਂ ਨਾਲ ਪਿਆਰ ਕਰਦੇ, ਆਪਣੇ ਭਤੀਜੇ ਭਤੀਜੀਆਂ ਨਾਲ ਪਿਆਰ ਕਰਦੇ ਹੋ, ਤੇ ਤੁਸੀਂ ਚਾਹੁੰਦੇ ਹੋ ਵੀ ਹੁਣ ਉਹਨਾਂ ਦੇ ਘਰ ਲੜਾਈ ਪਏ?
ਨਹੀਂ, ਮੈਂ ਕੀ ਕਰਦੀ? ਮੈਂ ਆਪਣੇ ਭਰਾ ਨੂੰ ਦੱਸਣੀਆਂ ਸੀ, ਕਿਹਨੂੰ ਦੱਸਣੀਆਂ ਸੀ? ਸੁਖਵਿੰਦਰ ਤੇ ਘਰ ਆਣ ਕੇ ਤੇ ਕਰ ਗਈ ਮਾੜੀਆਂ ਚੰਗੀਆਂ। ਤੂੰ ਵੀ ਦੱਸ ਨਾ ਵੀ ਹੋਰ ਮੈਂ ਕਿਹਨੂੰ ਦੱਸਾਂ?
ਚਲੋ ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਹੁਣ ਮਾਮੇ ਦਾ ਗੁੱਸਾ ਬੜਾ ਵਾ, ਹੁਣ ਡਰ ਲੱਗਦਾ ਵੀ ਮਾਮੇ ਨੇ ਜਾ ਕੇ ਨਾ ਤੇ ਖਲਾਰਾ ਬੜਾ ਪਾਉਣਾ ਉਹਨਾਂ ਦੇ ਨਾਲ।
ਕੋਈ ਗੱਲ ਨਹੀਂ, ਪਾਊਗਾ ਤੇ ਇਹਨਾਂ ਨੂੰ ਪਤਾ ਲੱਗ ਜੂਗਾ, ਨਾਲੇ ਇਹਨਾਂ ਨੂੰ ਲੱਗ ਜੂ ਵਿੱਕੀ ਹੁਣਾਂ ਨੂੰ। ਇਹ ਲਿਆਏ ਦਵਾ ਦਵ ਵੀ ਮਾਂ ਨੂੰ ਲੈ ਆਉਣੇ ਆ, ਤੇ ਉਹਨੇ ਤੇ ਸਾਰੀਆਂ ਸਾਡੀਆਂ ਹੀ ਸੁਣਨੀਆਂ। ਮੇਰਾ ਭਰਾ ਵਾ, ਮੇਰੇ ਵੱਲ ਦੀ ਗੱਲ ਕਰੂਗਾ।
ਭੈਣ ਨੇ ਵੀ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ, ਰਿਸ਼ਤਾ ਖੜ ਕੇ ਪੰਗਾ ਪਵਾ ਲਿਆ।
ਉਹ ਤੇ ਆਪਣਾ ਗਰੁੱਪ ਕੱਢ ਗਈ, ਤੇ ਮੈਂ ਸੱਚੀ ਗੱਲ ਵੀ ਨਾ ਦੱਸਾਂ ਆਪਣੇ ਭਰਾ ਨੂੰ?
ਬੀਬੀ ਜੀ, ਤੁਸੀਂ ਤੇ ਸੱਚੀ ਗੱਲ ਦੱਸਤੀ ਹੈ ਨਾ, ਪਰ ਜਦੋਂ ਮਾਮੀ ਨੂੰ ਪਤਾ ਲੱਗ ਗਿਆ ਨਾ ਵੀ ਆਹ ਗੱਲਾਂ ਸਾਰੀਆਂ ਮਾਮੇ ਨੂੰ ਸਾਡੇ ਕੋਲ ਪਤਾ ਲੱਗੀਆਂ ਵਾ, ਤੇ ਮਾਮੀ ਦਾ ਹੋਰ ਗੁੱਸਾ ਵੱਧ ਜਾਣਾ, ਉਹਨੇ ਹੋਰ ਤੁਹਾਡੇ ਤੇ ਔਖੀ ਹੋ ਜਾਣਾ ਵਾ।
ਤੇ ਹੋ ਜੂ ਤੇ ਹੋ ਜੇ, ਜਦੋਂ ਉਹਨੇ ਨਹੀਂ ਬੋਲਣ ਲੱਗੀ ਨੇ ਮੇਰਾ ਫੱਕਾ ਛੱਡਿਆ, ਤੇ ਮੈਂ ਕਿਉਂ ਫਿਰ ਢਿੱਲ ਰੱਖਾਂ?
ਸੰਧਿਆ, ਕਵਲ ਦੇ ਡੈਡੀ ਕਿੱਥੇ ਗਏ ਆ?
वो तो ਬੰਬੀ ਪਰ ਗਿਆ ਹੈ।
ਅੱਛਾ, ਚੱਲ ਆ ਵੀ ਵਧੀਆ ਹੋਇਆ, ਆਉਂਦਿਆਂ ਨੂੰ ਘਰ ਨਹੀਂ ਗੇ ਹੈਗੇ, ਨਹੀਂ ਤੇ ਆਉਂਦੇ ਹੀ ਨਾ ਮੇਰੇ ਦੁਆਲੇ ਹੋ ਜਾਣਾ ਸੀ। ਇੰਨਾ ਚਿਰ ਲਾ ਕੇ ਆਏ ਜੇ, ਇੰਨਾ ਚਿਰ ਲਾ ਕੇ ਆਏ। ਚੱਲ ਗੁੱਸਾ ਠੰਡਾ ਹੋ ਜੂ ਘੜੀ ਦੀ ਘੜੀ।
ਨੀ ਸਾਰਾ ਦਿਨ ਫੋਨ ਹੀ ਵੇਂਹਦੀ ਰਹਿਨੀ ਏਂ, ਕਿਤੇ ਕੋਈ ਕੰਮ ਵੀ ਕਰ ਲਿਆ ਕਰ।
ਮਾਸੀ, ਹੁਣੇ ਪੜ੍ਹਾਈ ਕਰਕੇ ਹਟੀ ਆ ਤੇ ਫਿਰ ਕੀ ਹੋਇਆ ਜੇ ਮਾੜਾ ਜਿਹਾ ਫੜ ਹੀ ਲਿਆ ਤੇ?
ਨਹੀਂ ਚੱਲ ਚੱਲ, ਤੂੰ ਅੱਗੋਂ ਉਲਟੀ ਜਵਾਬ ਦੇਣਾ ਹੁੰਦਾ ਵਾ। ਜਾ ਆਪਣੀ ਭਾਬੀ ਨੂੰ ਠਾਲ, ਨਾਲ ਸੂਟ ਲਿਆਈਏ ਤੇ ਲਿਆ, ਉਹਨੂੰ ਕਹਿ ਸੂਟ ਵਿਖਾਲ ਭਲਾ ਕਿਹੋ ਜਿਹਾ ਲਿਆਈਏ।
ਮਾਸੀ, ਜਦੋਂ ਮੈਂ ਪੜਨ ਡਈ ਸੀ ਉਦੋਂ ਤੇ ਤੁਸੀਂ ਅੰਦਰ ਲੰਮੇ ਪਏ ਸੀ ਤੇ ਤੁਹਾਨੂੰ ਕੀ ਪਤਾ ਬਾਹਰ ਕੀ ਹੋਣ ਡਿਆ ਵਾ?
ਨਹੀਂ ਐਵੇਂ ਬਹੁਤੀਆਂ ਗੱਲਾਂ ਨਾ ਕਰ, ਜਿੰਨੀ ਗੱਲ ਆਖੀ ਹੈ ਨਾ ਓਨੇ ਦਾ ਜਵਾਬ ਦਿਆ ਕਰ। ਗਾਂਹ ਦੇ ਗਾਂਹ ਤੁਰ ਪੈਂਦੇ ਨੇ ਅੱਜ ਕੱਲ੍ਹ ਦੇ ਨਿਆਣੇ, ਕੋਈ ਹਾਲ ਨਹੀਂ ਇਹਨਾਂ ਦਾ।
ਮਾਸੀ, ਹਾਰ ਕੀ ਉਧਰ ਚਲ ਗਿਆ ਵਾ? ਹੁਣ ਹਾਰ ਦਾ ਗੁੱਸਾ ਸਾਰਾ ਮੇਰੇ ਤੇ ਹੀ ਕੱਢਣਾ ਵਾ?
ਵੇਖਾਂ ਕਿਤੇ ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ। ਨਹੀਂ ਜਿੰਨੀ ਗੱਲ ਕਹੀਦੀ ਹੈ ਨਾ ਓਨੀ ਕਰਿਆ ਕਰ, ਤੇਰੀ ਜ਼ਬਾਨ ਜ਼ਿਆਦਾ ਹੀ ਵੱਧਦੀ ਜਾਣ ਡਈ ਏ। ਜਿੰਨਾ ਕੰਮ ਕਹੀਦਾ ਨਾ ਓਨਾ ਕਰਿਆ ਕਰ, ਐ ਪਿਓ ਦੇ ਪਿਓ ਨੂੰ ਨਾ ਫੜਿਆ ਕਰ।
ਭਾਬੀ, ਭਾਬੀ ਜੀ, ਉਠੋ, ਤੁਹਾਨੂੰ ਮਾਸੀ ਬੁਲਾਉਣ ਡੇ ਆ, ਨਾਲੇ ਆ ਸੂਟ ਵੀ ਲੈ ਆਓ।
ਸੰਦੀਪ, ਡੈਡੀ ਇੱਥੇ ਆ ਕਿਤੇ?
ਨਹੀਂ, ਮੈਨੂੰ ਲੱਗਦਾ ਡੈਡੀ ਘਰ ਨਹੀਂ ਹੈਗੇ, ਡੈਡੀ ਬੰਬੀ ਤੇ ਗਏ ਆ। ਕਿਉਂ, ਤੁਸੀਂ ਕੀ ਕਹਿਣਾ ਡੈਡੀ ਜੀ ਨੂੰ?
ਮੈਂ ਡੈਡੀ ਨੂੰ ਸਾਰੀ ਗੱਲ ਦੱਸਣੀ ਆ।
ਜਦੋਂ ਮੰਮੀ ਨੇ ਕਿਹਾ ਵਾ ਗੱਡੀ ਦੇ ਵਿੱਚ ਵੀ ਨਹੀਂ ਗੱਲ ਦੱਸਣੀ, ਫਿਰ ਜ਼ਰੂਰ ਘਰੇ ਕਲਾ ਪਾਉਣੀ ਆ ਦੱਸ ਕੇ ਤੁਸੀਂ?
ਆਹੋ, ਅਸੀਂ ਮੰਮੀ ਦੇ ਕਹਿਣ ਦੇ ਉੱਤੇ ਰਹਿਣਾ ਵਾ ਕਿ ਜੋ ਮੰਮੀ ਨੇ ਕਹਿ ਦਿੱਤਾ। ਮੰਮੀ ਤੇ ਉੱਥੇ ਵੀ ਇਹ ਗੱਲ ਕਹਿੰਦੀ ਸੀ ਵੀ ਤੁਸੀਂ ਉਹਨਾਂ ਦਾ ਸਾਥ ਕਿਉਂ ਨਹੀਂ ਦਿੱਤਾ?
ਮੈਨੂੰ ਤਾਂ ਲੱਗਦਾ ਵਾ ਉਹਨਾਂ ਦੇ ਘਰ ਦੀ ਕਲੇ ਜਿਹੜੀ ਆ ਨਾ ਸਾਡੇ ਘਰ ਪੈ ਜਾਣੀ ਆ।
ਪੈ ਜਾਣੀ ਕੀ ਆ, ਪੈ ਗਈ ਆ, ਤੇ ਪਿਛਲੇ 2-3 ਮਹੀਨਿਆਂ ਤੋਂ ਪੈ ਗਈ ਆ, ਹੋਰ ਕਿੱਦਾਂ ਦੀ ਪੈਣੀ ਆ?
ਕਰੇ ਕੀ ਬੰਦਾ, ਅੱਧ ਵਿਚਾਲੇ ਫਸੇ ਪਏ ਆ, ਨਾ ਇੱਧਰ ਗੱਲ ਕਰਨ ਜੋਗੇ ਨਾ ਉੱਧਰ ਕਰਨ ਜੋਗੇ।
ਇਹ ਨਹੀਂ ਗੱਲ ਹੈਗੀ, ਗੱਲ ਇੱਧਰ ਉੱਧਰ ਦੀ ਨਹੀਂ ਆ, ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਹੀ ਪੈਣਾ ਵਾ ਸੰਦੀਪ। ਮੈਂ ਤੇ ਇਸ ਗੱਲ ਨੂੰ ਵੀ ਪਛਤਾਉਣ ਡਿਆ ਵਾਂ ਕਿ ਮੈਂ ਉੱਥੇ ਕਿਉਂ ਚੁੱਪ ਰਿਹਾ ਵਾਂ।
ਤੇ ਡੈਡੀ ਜੀ ਦਾ ਤਾਂ ਤੁਹਾਨੂੰ ਪਤਾ ਹੀ ਆ, ਜੇ ਡੈਡੀ ਜੀ ਵੱਧ ਘੱਟ ਬੋਲ ਗਏ ਜਾਂ ਸੋਨੂ ਨੂੰ ਜਾਂ ਵਿੱਕੀ ਭਾਜੀ ਨੂੰ ਤੇ ਫੇਰ?
ਤੇ ਫਿਰ ਜਿਹੜਾ ਗਲਤ ਆ ਉਹਨੂੰ ਬੋਲਣਗੇ ਨਾ, ਐਦਾਂ ਤਾਂ ਨਹੀਂ ਨਾ ਬੋਲ ਦੇਣ ਲੱਗੇ। ਨਾਲੇ ਪਤਾ ਤੇ ਡੈਡੀ ਨੂੰ ਵੀ ਸਾਰਾ ਕੁਝ ਹੀ ਹੈਗਾ ਵਾ, ਦੱਸਿਆ ਤਾਂ ਹੈਗਾ ਉਹਨਾਂ ਨੇ ਸਾਰਾ ਕੁਝ।
ਮੈਂ ਤੇ ਆਨੀ ਆ। ਕਿਹਨਾਂ ਨੇ?
ਭੂਆ ਹੋਣਾ ਨੇ ਡੈਡੀ ਨੂੰ ਦੱਸਿਆ ਹੀ ਆ ਜਦੋਂ ਰਾਤ ਰਹਿ ਕੇ ਆਏ ਆ ਉੱਥੇ।
ਉਹ ਤੇ ਪਹਿਲੀਆਂ ਗੱਲਾਂ ਹੋ ਗਈਆਂ, ਹੁਣ ਮੈਂ ਨਹੀਂ ਆ ਨਵੇਂ ਸਿਰੇ ਤੋਂ ਗੱਲ ਨਾ ਦੱਸਿਓ, ਐਵੇਂ ਰਿਸ਼ਤੇਦਾਰੀ ਦੇ ਵਿੱਚ ਫਿਰ ਫਿੱਕ ਪਊਗੀ। ਇੱਕ ਵਾਰੀ ਜਦੋਂ ਫਿਰ ਹੋ ਜਾਂਦਾ ਹੁੰਦਾ ਨਾ ਰਿਸ਼ਤੇਦਾਰੀ ਦੇ ਵਿੱਚ ਤੋੜ ਵਿਛੋੜ, ਬਾਅਦ ਵਿੱਚ ਫਿਰ ਉਹ ਗੱਲ ਨਹੀਂ ਬਣਦੀ ਹੁੰਦੀ। ਅਸੀਂ ਤਾਂ ਉੱਥੇ ਹੁਣ ਬੁਰੇ ਬਣ ਕੇ ਆਏ ਆਏ ਆ, ਇਹ ਨਾ ਹੋਵੇ ਡੈਡੀ ਵੀ ਮੁੜ ਕੇ ਉੱਠ ਕੇ ਇੱਥੋਂ ਚੱਲ ਜਾਣ ਗੁੱਸੇ ਦੇ ਵਿੱਚ, ਐਵੇਂ ਉੱਥੇ ਜਾ ਕੇ ਗੱਲ ਕਰਨਗੇ, ਗੱਲ ਵਧੂਗੀ।
ਮੇਰੀ ਸੰਦੀਪ ਇੱਕ ਗੱਲ ਸੁਣ ਲਾ, ਜੇ ਤੇ ਅਹੀਂ ਗੱਲ ਦੱਸ ਦਿੱਤੀ ਤੇ ਹੋ ਸਕਦਾ ਇੰਨੀ ਗੱਲ ਨਾ ਵਧੇ, ਤੇ ਜੇ ਇਹ ਗੱਲ ਉਹਨਾਂ ਵਾਲੇ ਪਾਸਿਓਂ ਕਿਸੇ ਵਾਲੇ ਪਾਸਿਓਂ ਵੀ ਪਤਾ ਲੱਗ ਗਈ ਡੈਡੀ ਨੂੰ ਤੇ ਗੱਲ ਜ਼ਿਆਦਾ ਵਧਣੀ। ਉਹ ਡੈਡੀ ਨੇ ਇਹ ਗੱਲ ਆਖਣੀ ਆ ਕਿ ਮੇਰਾ ਆਪਣਾ ਟੱਬਰ ਹੀ ਮੇਰੇ ਤੋਂ ਲੁਕਾ ਰੱਖਣ ਲੱਗ ਪਿਆ ਵਾ।
ਮੈਨੂੰ ਨਹੀਂ ਪਤਾ, ਫਿਰ ਜੋ ਤੁਹਾਨੂੰ ਸਹੀ ਲੱਗਦਾ ਤੁਸੀਂ ਕਰੋ ਵੀ।
ਨਹੀਂ, ਸਹੀ ਤੇ ਮੈਨੂੰ ਇਹੋ ਹੀ ਲੱਗਦਾ, ਮੈਂ ਤਾਂ ਕਹਿ ਦੇਣਾ ਡੈਡੀ ਨੂੰ, ਸਾਰਾ ਕੁਝ ਦੱਸ ਦੇਣਾ ਤੇ ਮੰਮੀ ਦਾ ਵੀ ਦੱਸ ਦੇਣਾ ਵੀ ਮੰਮੀ ਨੇ ਆਹ ਕੰਮ ਕੀਤਾ ਉੱਥੇ।
ਪਤਾ ਨਹੀਂ ਮੰਮੀ ਨੂੰ ਤਾਂ ਕੀ ਹੋ ਗਿਆ ਵਾ, ਮੰਮੀ ਤੇ ਕੁਛ ਸੋਚਦੇ ਸਮਝਦੇ ਹੀ ਨਹੀਂ ਹੈਗੇ ਗੱਲ ਕਰਨ ਲੱਗਿਆਂ।
ਮੰਮੀ ਨੂੰ ਤੇ ਇਉਂ ਆ ਜਿੱਦਾਂ ਨਾ ਸੋਨੂ ਦੇ ਨਾਲ ਵੈਰ ਪੈ ਗਿਆ ਹੁੰਦਾ ਵਾ। ਤੇਰੇ ਕੋਲ 1.5 ਲੱਖ ਰੁਪਈਆ ਲੈਣਾ ਵਾ, ਤੂੰ ਉਹਦੇ ਵਿੱਚੋਂ ਉਹਦੇ ਜਿਹੜੇ ਪੈਸੇ ਇਹ ਦੇ ਦੇ, ਬਾਕੀ ਪੈਸੇ ਮੇਰੀ ਤਲੀ ਦੇ ਉੱਤੇ ਰੱਖ। ਆਹ ਕੰਮ ਅਸੀਂ ਅੱਜ ਤੱਕ ਨਹੀਂ ਕੀਤਾ, ਲਾਸਟ ਟਾਈਮ ਦੇ ਉੱਤੇ ਸਿਰ ਦੇ ਉੱਤੇ ਸਵਾਹ ਪਾ ਲਈ ਆ।
ਹੁਣ ਤੁਸੀਂ ਇੰਨੇ ਹਾਈਪਰ ਨਾ ਹੋਇਓ, ਜੇ ਡੈਡੀ ਨੂੰ ਗੱਲ ਦੱਸਣੀ ਵੀ ਆ ਨਾ ਤੇ ਤਰੀਕੇ ਨਾਲ ਦੱਸਿਓ, ਚੰਗਾ?
ਤੂੰ ਦੱਸਦੀ ਹਾਂ ਫਿਰ, ਮੇਰਾ ਤੇ ਇਹੋ ਤਰੀਕਾ ਵਾ। ਤੂੰ ਦੱਸ ਲਈਂ ਆਪਣੇ ਤਰੀਕੇ ਨਾਲ ਜਿਹੜਾ ਤੇਰਾ ਤਰੀਕਾ ਫਿਰ। ਹਾਈਪਰ ਨਾ ਹੋਇਓ, ਜਦੋਂ ਮੰਮੀ ਨੇ ਕੰਮ ਹੀ ਹਾਈਪਰ ਹੋਣ ਵਾਲਾ ਕੀਤਾ ਤਾਂ ਹਾਈਪਰ ਨਾ ਹੋਵਾਂ ਤੇ ਹੋਰ ਕੀ ਹੋਵਾਂ?
ਪਹਿਲੀ ਤੇ ਗੱਲ ਜਾਣਾ ਹੀ ਨਹੀਂ ਚਾਹੀਦਾ, ਐਵੇਂ ਪ੍ਰੀਤੀ ਦੇ ਮਗਰ ਲੱਗ ਕੇ ਦਵਾ ਦਵ ਗੱਡੀ 'ਚ ਬਹਿ ਕੇ ਚੱਲ ਗਏ। ਠੀਕ ਹੀ ਉਹਨਾਂ ਟਰੈਕਟਰ ਡੱਕਿਆ ਸੀ, ਆਪੇ ਆਪਣਾ ਉੱਥੇ ਮਸਲਾ ਉਹ ਹੱਲ ਕਰ ਲੈਂਦੇ।
ਮੰਮੀ ਜੀ, ਠੀਕ ਜੇ ਹੁਣ?
ਹਾਂ ਪੁੱਤ, ਠੀਕ ਆ, ਹੁਣ ਫਰਕ ਪਿਆ ਮੈਨੂੰ।
ਵੇਖਾਂ ਹਾਂ, ਬੁੱਢੜੀ ਫਫੜੇ ਕਿੱਦਾਂ ਡਈ ਆ ਕਰਨ। ਹੁਣ ਤੇ ਮੇਰਾ ਮਨ ਹੀ ਚੁੱਕਿਆ ਗਿਆ ਇਹਨਾਂ ਤੋਂ।
ਆ ਲਓ ਮੰਮੀ, ਆਹ ਸੂਟ ਬਣਾਏ ਜਿਹੜੇ ਮੈਂ।
ਸੋਹਣੇ ਨੇ ਧੀਏ, ਆਹ ਤਾਂ ਰੈਡੀਮੇਡ ਹੀ ਜਾਪਦਾ ਏ।
ਹਾਂਜੀ ਮੰਮੀ, ਰੈਡੀਮੇਡ ਹੀ ਆ, ਪਰ ਨਾ ਥੋੜ੍ਹੀ ਜਿਹੀ ਫਿਟਿੰਗ ਚੈੱਕ ਕਰਾਉਣੀ ਪੈਣੀ ਆ।
ਚੱਲ ਆਪੇ ਅਮਨ ਕਰ ਦਊਗੀ। ਸੋਹਣੇ ਨੇ ਧੀਏ।
ਆਹ ਵੇਖਿਓ।
ਰੰਗ ਬੜੇ ਸੋਹਣੇ ਨੇ ਧੀਏ, ਕੋਟਨ ਦੇ ਨੇ ਕੂਲੇ।
ਹਾਂਜੀ।
ਤੇ ਰੌਲੇ ਰੱਪੇ ਦੇ ਵਿੱਚ ਨਾ ਉਹਨਾਂ ਦੇ ਕਲੇਸ਼ ਕਰਕੇ ਧੀਏ ਵੇਖੇ ਹੀ ਨਹੀਂ ਗਏ। ਸਾਰੇ ਸੋਹਣੇ ਨੇ ਮੇਰੇ ਪੁੱਤ ਦੇ ਸੂਟ।
ਉਧਰੋਂ ਮੰਮੀ ਤੁਸੀਂ ਬਿਮਾਰ ਹੋ ਗਏ ਤੇ ਸਗੋਂ ਹੀ ਨਹੀਂ ਸੂਟ ਵੇਖੇ ਗਏ।
ਤੇ ਕੀ ਕਰਦੀ, ਇੰਨਾ ਤਾਂ ਤੇਰਾ ਖਪਾ ਖਾਨਾ ਹੋਇਆ ਤੇ ਬਿਮਾਰ ਤੇ ਧੀਏ ਮੈਂ ਹੋਣਾ ਹੀ ਹੋਣਾ ਸੀ। ਆਹ ਵੀ ਰੰਗ ਬੜਾ ਹੀ ਸੋਹਣਾ ਈ ਪੁੱਤਰ। ਚਾਰ ਹੀ ਬਣਾਏ ਨੇ ਮੇਰੀ ਧੀ ਨੇ? ਆਹੋ, ਚਾਰ ਸੂਟ ਬਣ ਗਏ ਨੇ ਮੇਰੇ ਪੁੱਤ ਦੇ।
ਨਹੀਂ ਮੰਮੀ ਜੀ, ਸੂਟ ਤੇ ਅਜੇ ਮੈਂ ਹੋਰ ਬਣਾਉਣੇ ਸੀ। ਇੱਧਰੋਂ ਵਿੱਕੀ ਦਾ ਫੋਨ ਚੱਲ ਗਿਆ ਤੇ ਉਹ ਫਿਰ ਆਪਾਂ ਛੇਤੀ ਛੇਤੀ ਇੱਧਰ ਆ ਗਏ, ਨਹੀਂ ਤੇ ਸੂਟ ਤੇ ਅਜੇ ਮੈਂ ਪੰਜ ਛੇ ਹੋਰ ਬਣਾ ਲੈਣੇ ਸੀ।
ਪੁੱਤ, ਵਿੱਕੀ ਨੇ ਫੋਨ ਤੇ ਕਰਨਾ ਹੀ ਨਹੀਂ ਸੀ। ਹੁਣ ਸੋਨੂ ਨੇ ਵੀ ਤਾਂ ਅੱਤ ਹੀ ਕਰ ਛੱਡੀ ਤੇ ਉਹ ਕੱਲਾ ਜਣਾ ਨਿਆਣਾ ਫਿਰ ਕੀ ਕਰਦਾ?
ਹਾਂਜੀ।
ਉਹਨੇ ਤੇ ਜੀ ਭੈਣੇ ਫਿਰ ਤੁਹਾਨੂੰ ਵੀ ਫੋਨ ਕੀਤਾ ਵੀ ਚੱਲ ਆਉਣਗੇ ਤੇ ਇਹਨਾਂ ਨੂੰ ਕੁਛ ਆਖਣਗੇ, ਤੇ ਉਹ ਪਾਸੇ ਧੀਏ ਆਉਂਦੇ ਨੇ, ਵੇਖੇ ਹੀ ਨਾ ਹੁਣ ਕੀ ਕੁਛ ਕਰਦੇ ਨੇ। ਔਂਤਰਾ ਖਪਾ ਖਾਨਾ ਤੇ ਮੇਰਾ ਤਾਂ ਇੰਨਾ
ਚਲੋ ਮੰਮੀ, ਹੁਣ ਐਵੇਂ ਫੇਰ ਨਾ ਬੀਪੀ ਵਧਾ ਕੇ ਬਹਿ ਜਿਓ ਤੁਸੀਂ, ਹਨਾ ਅਮਨ?
ਹਾਂਜੀ ਹਾਂਜੀ ਭਾਬੀ ਜੀ। ਭਾਬੀ ਜੀ, ਸੂਟ ਤੇ ਬੜੇ ਹੀ ਸੋਹਣੇ ਆ। ਕਿੰਨੇ ਕਿੰਨੇ ਦੇ ਬਣੇ ਆ ਵੈਸੇ?
ਨੀ ਤੂੰ ਕੀ ਲੈਣਾ ਪੁੱਛ ਕੇ? ਤੂੰ ਹਿਸਾਬ ਲੈਣਾ? ਜਿੰਨੇ ਦੇ ਮਰਜ਼ੀ ਆਏ ਹੋਣ। ਜਾ ਪ੍ਰੀਤ, ਤੂੰ ਚਾਹ ਲਿਆ ਬਣਾ ਕੇ ਘੁੱਟ, ਮੇਰੇ ਅੱਗੇ ਸਿਰ ਪੀੜ ਹੋਣ ਡਈ ਏ। ਨੀ ਆਹ ਗੱਲ ਪੁੱਛਣੀ ਜ਼ਰੂਰੀ ਸੀ? ਭਾਬੀ ਕਿੰਨੇ ਦੇ ਆਏ? ਤੂੰ ਪੈਸੇ ਦੇ ਕੇ ਤੋਰਿਆ ਸੀ ਉਹਨੂੰ, ਜਿਹੜੇ ਪੁੱਛਣ ਡੈ ਪਈ ਐ? ਬੜਾ ਹਿਸਾਬ ਲੱਗੀ ਉਹਦੇ ਕੋਲ ਲੈਣ, ਕਿੰਨੇ ਦਾ ਆਏ ਨੇ ਤੇ ਕਿੰਨੇ ਦੇ ਨਹੀਂ ਆਏ। ਤੈਨੂੰ ਚੰਗਾ ਭਲਾ ਪਤਾ ਏ ਵੀ ਆਪਣੇ ਪੇਕਿਆਂ ਤੋਂ ਬਣਾ ਕੇ ਲਿਆਈ ਏ। ਜਾਣ ਜਾਣ ਕੇ ਉਹਦੇ ਹੁੰਦਿਆਂ ਪੁੱਛਦੀ, "ਭਾਬੀ ਕਿੰਨੇ ਦੇ ਆਏ, ਭਾਬੀ ਕਿੰਨੇ ਦੇ ਆਏ?" ਤੈਨੂੰ ਸ਼ਰਮ ਨਹੀਂ ਆਈ ਪੁੱਛਦੀ ਨੂੰ ਵੀ ਮੈਂ ਨਾ ਹੀ ਪੁੱਛਾਂ ਉਹਦੇ ਹੁੰਦਿਆਂ? ਹੁਣ ਇੱਥੇ ਬੈਠੀ ਨਾ ਰਹਿ, ਮੇਰੇ ਵੱਲ ਵੇਖੀ ਜਾਣ ਡਈ ਏਂ। ਆਹ ਫੜ ਸੂਟ, ਜਿਹੜੇ ਉਹਦੇ ਸੈੱਟ ਕਰਨ ਵਾਲੇ ਸੈੱਟ ਕਰ ਦੇ ਤੇ ਜਿਹੜੇ ਸੀਨ ਵਾਲੇ ਨਾ ਉਹਦੇ ਸੂਟ ਸੀਂ ਦੇ।
ਮੇਰੇ ਕੋਲ ਨਹੀਂ ਸੀਤੇ ਜਾਂਦੇ, ਮੈਂ ਆਪਣਾ ਪੜ੍ਹਨ ਲੱਗੀ, ਮੈਂ ਕਿਹੜੀ ਵਿਹਲੀ ਆ।
ਮੈਨੂੰ ਪਤਾ ਜਿੰਨਾ ਕੁ ਤੂੰ ਪੜ੍ਹਨ ਡਈ ਐ। ਫੜ ਕੇ ਤਾਂ ਉਹਦਾ ਬਾਪੂ ਆਪਣਾ ਬੈਠੀ ਐ ਤੇ ਤੂੰ ਪੜ੍ਹਨ ਡਈ ਉਦੋਂ ਦੀ।
ਹਾਂ, ਆ ਗਈ ਆ?
ਤੇ ਆਉਣਾ ਨਹੀਂ?
ਕਿੱਥੇ ਗਈ ਸੀ?
ਕਿੱਥੇ ਗਈ ਤੁਹਾਨੂੰ ਨਹੀਂ ਪਤਾ ਕਿੱਥੇ ਗਈ ਹਾਂ? ਤੁਹਾਨੂੰ ਪੁੱਛ ਕੇ ਗਈ ਹਾਂ? ਸ਼ਾਪਿੰਗ ਕਰਕੇ ਆਏ ਹਾਂ, ਕੁੜੀ ਦੀ ਸੂਟ ਸਾਟ ਲੈ ਕੇ ਆਏ ਹਾਂ।
ਅਜੇ ਵੀ ਝੂਠ ਬੋਲਣ ਡਈ ਆ।
ਝੂਠ ਕੀ ਬੋਲਣ ਡਈ ਆ? ਮੈਂ ਕੋਈ ਕੱਲੀ ਗਈ ਹਾਂ ਮੈਂ ਜਿਹੜੀ ਝੂਠ ਬੋਲਣੀ?
ਸੱਚੀ ਸੱਚੀ ਦੱਸ, ਕਿੱਥੇ ਗਏ ਸੀ?
ਦੱਸ ਹਾਂ, ਪ੍ਰੀਤ ਨਾਲ ਹੀਗੀ, ਸੰਦੀਪ ਨਾਲ ਹੀ, ਕਵਲ ਨਾਲ ਹੀ, ਤੇ ਤੁਹਾਨੂੰ ਤੇ ਐਉਂ ਸ਼ੱਕ ਪੈਣ ਡਿਆ ਜਿਵੇਂ ਖਰੇ ਕਿੱਥੇ ਨਿਕਲ ਗਈ ਹੁੰਦੀ ਆ। ਆਪਣੀ ਜਨਾਨੀਆਂ ਤੇ ਇੰਨਾ ਸ਼ੱਕ ਨਹੀਂ ਕਰੀਦਾ। ਐਸ ਉਮਰੇ ਆਣ ਕੇ ਕੋਈ ਆਂਢ ਗੁਆਂਢ ਸੁਣੂਗਾ ਤੇ ਕੀ ਆਖੂਗਾ?
ਜਿਹੜੀ ਗੱਲ ਤੈਨੂੰ ਮੈਂ ਪੁੱਛਣਾ ਨਾ, ਉਸ ਗੱਲ ਤੇ ਆ। ਗੱਲ ਘੁਮਾ ਕੇ ਦੂਜੇ ਪਾਸੇ ਨਾ ਖੜ। ਜਿਹੜੀ ਤੂੰ ਪ੍ਰਧਾਨਗੀ ਕਰਦੀ ਫਿਰਦੀ ਆ ਨਾ ਅੱਗੇ ਹੋ ਹੋ ਕੇ, ਤੈਨੂੰ ਇਹ ਪ੍ਰਧਾਨਗੀ ਨੇ ਮਾਰਨਾ ਈ ਓ।
ਨਾ ਕੀ ਪ੍ਰਧਾਨਗੀ ਕੀਤੀ? ਦੱਸੋ ਵੀ ਨਾ, ਮੈਂ ਕੀ ਪ੍ਰਧਾਨਗੀ ਤੁਹਾਡੀ ਕੀਤੀ ਆ? ਤੁਹਾਡੇ ਘਰ ਦਾ ਕੋਈ ਬਣਾਇਆ ਹੀ ਆ, ਕੋਈ ਵਿਗਾੜਿਆ ਨਹੀਂ। ਤੁਹਾਨੂੰ ਤੇ ਚੰਗਾ ਭਲਾ ਛੱਡ ਕੇ ਗਏ ਹਾਂ, ਤੁਹਾਨੂੰ ਤੇ ਐਵੇਂ ਜਿਵੇਂ ਕਿਸੇ ਨੇ ਪਾਣੀ ਚੜ੍ਹਾਤੀ ਹੁੰਦੀ ਆ।
ਮੇਰੀ ਗੱਲ ਸੁਣ ਲੈ ਕੰਨ ਖੋਲ੍ਹ ਕੇ, ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਜੋ ਤੂੰ ਉੱਥੇ ਘੋਲਣਾ ਘੋਲ ਕੇ ਆਈ ਆ, ਪਰ ਮੈਂ ਸੁਣਨਾ ਤੇਰੇ ਮੂੰਹੋਂ ਚਾਹੁੰਦਾ ਵਾਂ।
ਇਹਨਾਂ ਨੇ ਨਹੀਂ ਦੱਸਣਾ, ਮੈਂ ਦੱਸਦਾ ਵਾਂ ਇਹਨਾਂ ਨੇ ਜੋ ਕੁਝ ਕੀਤਾ ਵਾ ਉੱਥੇ। ਡੈਡੀ ਜੀ, ਪਤਾ ਤੇ ਤੁਹਾਨੂੰ ਹੈ ਹੀ ਆ ਸਾਰਾ ਕੁਝ ਜੋ ਉਹਨਾਂ ਦੇ ਉੱਥੇ ਚੱਲਣ ਡਿਆ ਵਾ। ਤੁਹਾਡੇ ਨਾਲ ਸਾਰੀ ਗੱਲ ਕੀਤੀ ਸੀ ਭੂਆ ਨੇ। ਬਸ ਅੱਜ ਇਹ ਗੱਲ ਹੋਈ ਆ ਕਿ ਮੰਮੀ ਨੇ ਸਿੱਧਾ ਸਿੱਧਾ ਨਾ ਸੋਨੂ ਦਾ ਕਸੂਰ ਕੱਢ ਦਿੱਤਾ। ਮੰਮੀ ਗੱਲ ਮੁਕਾ ਵੀ ਸਕਦੇ ਸੀ, ਦੋਵਾਂ ਧਿਰਾਂ ਦੀ ਗੱਲ ਕਰ ਸਕਦੇ ਸੀ। ਵਿਚੋਲੇ ਦਾ ਕੰਮ ਕੀ ਹੁੰਦਾ ਵਾ ਕਿ ਸਮਝਾਉਣਾ। ਮੰਮੀ ਨੇ ਸਮਝਾਇਆ ਨਹੀਂ, ਕਸੂਰ ਕੱਢਿਆ ਸੋਨੂ ਦਾ ਸਿੱਧਾ ਸਿੱਧਾ ਹੀ। ਆਪਣੀ ਧੀ ਦੀ ਸਾਈਡ ਲਈ ਆ। ਇਹ ਨਹੀਂ ਵੇਖਿਆ ਕਿ ਜੇ ਇੱਕ ਪਾਸੇ ਮੇਰੀ ਧੀ ਆ ਤੇ ਦੂਜੇ ਪਾਸੇ ਮੇਰੀ ਨਨਾਣ ਵੀ ਆ। ਇੱਕ ਤਰਫਾ ਗੱਲ ਕੀਤੀ ਇਹਨਾਂ ਨੇ ਬਸ।
ਮੇਰੀ ਗੱਲ ਸੁਣ ਲੈ, ਜਿਹੜੀਆਂ ਤੂੰ ਉੱਥੇ ਗੱਲਾਂ ਕਰਕੇ ਆਈ ਆਂ, ਤੂੰ ਵਰਤਣ ਵਾਲਾ ਕੰਮ ਨਹੀਂ ਗਾ ਰਹਿਣ ਦਿੱਤਾ। ਪਰ ਤੂੰ ਜੋ ਮਰਜ਼ੀ ਕਰ, ਮੇਰੀ ਉਹ ਭੈਣ ਵਾ ਤੇ ਮੇਰੀ ਉਹ ਭੈਣ ਹੀ ਰਹਿਣੀ ਆ। ਮੈਂ ਇਹ ਨਹੀਂ ਗਾ ਵੀ ਉੱਥੇ ਕੁੜੀ ਵਿਆਹ ਤੀ ਤੇ ਮੈਂ ਹੁਣ ਭੈਣ ਨੂੰ ਪਿਛਾਂਹ ਪਾ ਦਿਆਂ। ਮੈਂ ਕਦੀ ਨਹੀਂ ਪਾ ਸਕਦਾ ਜਿੰਨਾ ਚਿਰ ਮੈਂ ਜੀਨਾ ਵਾਂ।
ਹੋਰ ਕੀ ਡੈਡੀ ਜੀ, ਇੰਨੀਆਂ ਉੱਥੇ ਗੱਲਾਂ ਹੋਈਆਂ, ਮੈਂ ਸਗੋਂ ਆਨੇ ਬਹਾਨੇ ਜਿਹੜਾ ਨਾ ਕਹਿ ਵੀ ਦਿੱਤਾ ਉੱਥੇ ਵਿੱਕੀ ਨੂੰ ਕਿ ਵਿੱਕੀ ਭਾਜੀ, ਤੁਹਾਡਾ ਕਸੂਰ ਵਾ, ਪਰ ਇਹਨਾਂ ਨੇ ਆਖ ਦਿੱਤਾ ਕਿ ਤੈਨੂੰ ਲੋੜ ਨਹੀਂ ਹੈਗੀ ਵਿੱਚ ਬੋਲਣ ਦੀ।
ਬਹੁਤੀ ਸਿਆਣੀ ਬਣਦੀ ਹੈ ਨਾ ਇਹ।
ਫਿਰ ਅੱਧੀਆਂ ਗੱਲਾਂ ਕਿਉਂ ਦੱਸਣ ਡਿਆ? ਸਾਰੀ ਗੱਲ ਦੱਸ। ਦੱਸ ਨਾ ਹੁਣ ਵੀ ਭੂਆ ਦੇ ਮੁੰਡੇ ਨੇ ਟਰੈਕਟਰ ਡੱਕਿਆ, ਉਹ ਵੀ ਸਾਡੇ ਧੀ ਜਵਾਈ ਦਾ। ਉਹਨੂੰ ਸ਼ਰਮ ਨਾ ਆਈ ਟਰੈਕਟਰ ਡੱਕਦੇ ਨੂੰ? ਆਹ ਗੱਲ ਤੇ ਨਹੀਂ ਦੱਸੀ ਹੋਣੀ ਤੁਹਾਡੀ ਭੈਣ ਨੇ। ਉਹਨਾਂ ਆਪਣੇ ਪੁੱਤ ਦਾ ਹੀ ਸਾਥ ਦਿੱਤਾ ਨਾ, ਤੇ ਮੈਂ ਕਿਉਂ ਨਾ ਆਪਣੇ ਧੀ ਜਵਾਈ ਦਾ ਸਾਥ ਦੇਵਾਂ?
ਤੂੰ ਬੁੱਢੀਏ ਸਾਥ ਨਹੀਂ ਗਾ ਦਿੱਤਾ, ਤੂੰ ਤੇ ਅੱਡੋ ਪਾਰ ਕਰਨ ਵਾਲਾ ਕੰਮ ਕਰ ਆਈ ਆਂ। ਤੂੰ ਤੇ ਮਿਲਣ ਜੋਗਾ ਨਹੀਂ ਕਿਸੇ ਨੂੰ ਰਹਿਣ ਦਿੱਤਾ।
ਤੁਹਾਨੂੰ ਡੈਡੀ ਜੀ ਉਹਦਾ ਕਿਹਨੇ ਦੱਸੀ ਇਹ ਗੱਲ?
ਉਹ ਦੱਸੀ ਹੋਊ ਕਿਸੇ ਨੇ ਗੱਲ। ਤੁਸੀਂ ਇਹ ਮੈਨੂੰ ਦੱਸੋ ਵੀ ਤੁਸੀਂ ਗਏ ਹੋ ਕਿ ਨਹੀਂ ਉੱਥੇ ਗਏ?
ਨਹੀਂ, ਗਏ ਆ ਡੈਡੀ ਜੀ, ਆਪਾਂ ਗਏ ਆ, ਕਿਉਂ ਨਹੀਂ ਗਏ?
ਤੇ ਫੇਰ?
ਆਹੋ, ਆਹ ਜੋ ਜੋ ਗੱਲਾਂ ਹੋਈਆਂ ਨੇ ਹੋਈਆਂ ਨੇ, ਮੈਂ ਤੇ ਆਪ ਮੰਨਣ ਡਿਆ ਵਾਂ ਇਹ ਗੱਲ ਨੂੰ।
ਆਹ ਕੋਈ ਗੱਲਾਂ ਕਰਨ ਵਾਲੀਆਂ ਸੀ?
ਬੰਦਾ ਤਰੀਕੇ ਨਾਲ ਗੱਲ ਕਰਦਾ, ਸਾਰੇ ਥਾਂ ਰੱਖਣੇ ਪੈਂਦੇ ਬੰਦੇ ਨੂੰ। ਤੂੰ ਜਾ ਕੇ ਉੱਥੇ 1.5 ਲੱਖ ਰੁਪਈਆ ਉਹਨਾਂ ਕੋਲ ਮੰਗਣ ਡਈ ਆ। ਤੂੰ ਦੱਸ ਮੈਨੂੰ ਵੀ ਤੂੰ ਪੇਕੇ ਤੋਂ ਲਿਆ ਕੇ ਦਿੱਤਾ ਸੀ? ਅਗਲੇ ਇੱਥੇ ਮੇਰੇ ਨਾਲ ਜ਼ਬਾਨ ਕੀਤੀ ਆ ਵੀ ਜਦੋਂ ਤੁਹਾਨੂੰ ਲੋੜ ਹੋਏਗੀ ਤੁਸੀਂ ਦੱਸ ਦਿਓ, ਅਸੀਂ ਤੇ ਤੁਹਾਨੂੰ ਅਸੀਂ ਪੈਸੇ ਵਾਪਸ ਕਰਾਂਗੇ। ਹੁਣ ਉਹ ਮੈਨੂੰ ਫੋਨ ਲਾ ਕੇ ਇਹੋ ਗੱਲ ਕਹਿਣ ਡਿਆ ਵੀ ਜੇ ਤੁਹਾਨੂੰ ਨਹੀਂ ਯਕੀਨ ਤੇ ਦੱਸੋ ਤੁਸੀਂ, ਅਸੀਂ ਫਰਦ ਕੇ ਜਿੱਦਾਂ ਵੀ ਕਰਕੇ ਤੁਹਾਡੇ ਪੈਸੇ ਵਾਪਸ ਕਰ ਦਿੰਦੇ ਆ। ਤੂੰ ਜਾ ਕੇ ਪੈਸਿਆਂ ਵੱਲ ਛੇਤੀ, ਤੈਨੂੰ ਅਸੀਂ ਕਹਿ ਕੇ ਘੱਲਿਆ ਸੀ ਵੀ ਜਾ ਕੇ ਉੱਥੋਂ ਪੈਸੇ ਮੰਗ ਉਹਨਾਂ ਕੋਲੋਂ?
ਨਹੀਂ, ਹੁਣ ਦੱਸੋ, ਦੱਸੋ ਹੁਣ। ਮੈਨੂੰ ਤਾਂ ਰਾਹ ਦੇ ਵਿੱਚ ਆਉਂਦਿਆਂ ਕਹਿੰਦੇ ਸੀ ਜਾ ਕੇ ਤੇ ਆਪਣੇ ਪਿਓ ਨੂੰ ਨਾ ਦੱਸੀਂ। ਹੁਣ ਮੈਂ ਤਾਂ ਦੱਸਿਆ ਵੀ ਨਹੀਂ ਹੈਗਾ। ਲੱਗ ਗਿਆ ਨਾ ਸਾਡੇ ਆਉਣ ਤੋਂ ਪਹਿਲਾਂ ਹੀ ਪਤਾ ਉਹਨਾਂ ਨੂੰ।
ਉਹ ਬਹਿ ਜਾ ਤੂੰ ਵੀ ਚੁੱਪ ਕਰਕੇ, ਤੇਰਾ ਵੀ ਲੱਗ ਗਿਆ ਮੈਨੂੰ ਪਤਾ ਸਾਰਾ।
ਕਿਉਂ, ਮੈਂ ਕੀ ਹੁਣ ਕਰ ਦਿੱਤਾ ਵਾ? ਮੈਂ ਤੇ ਆਪ ਕਹਿਣ ਡਿਆ ਵਾਂ ਕਿ ਮੰਮੀ ਦਾ ਕਸੂਰ ਵਾ, ਗਲਤ ਫੈਸਲਾ ਕਰਕੇ ਆਏ ਆ ਉੱਥੇ। ਤੁਸੀਂ ਮੇਰੇ ਦੁਆਲੇ ਹੋਈ ਜਾਂਦੇ ਜੇ।
ਕੀ ਕਹਿ ਕੇ ਆਇਆ ਉੱਥੇ? ਧਾਗਾ ਟੁੱਟ ਗਿਆ ਵਾ ਹੁਣ, ਹੁਣ ਨਹੀਂ ਮਿਲਿਆ ਜਾਣਾ। ਜੇ ਮਿਲਾਂਗੇ ਤੇ ਵਿੱਚ ਗੰਢ ਪੈ ਜਾਂਦੀ ਆ, ਗੰਢ ਲਟਕਦੀ ਰਹਿਣੀ ਆ। ਤੇਰਾ ਮੈਨੂੰ ਭੁਲੇਖਾ ਭਲਾ?
ਓ ਮੇਰਿਆ ਰੱਬਾ। ਡੈਡੀ ਜੀ, ਇਹੋ ਹੀ ਤੇ ਗੱਲ ਵਾ। ਵੇਖੋ, ਮੈਂ ਉੱਥੇ ਸੰਦੀਪ ਕਿੱਡੇ ਵਧੀਆ ਤਰੀਕੇ ਨਾਲ ਗੱਲ ਕਹਿ ਕੇ ਆਇਆ ਵਾਂ। ਮੇਰੇ ਕਹਿਣ ਦਾ ਮਤਲਬ ਪਤਾ ਕੀ ਸੀ? ਕਿ ਹੁਣ ਸਾਡੇ ਰਿਸ਼ਤੇ ਦੇ ਵਿੱਚ ਦਰਾੜ ਪੈ ਗਈ ਆ। ਜੇ ਅਸੀਂ ਕੱਲ੍ਹ ਨੂੰ ਮਿਲਾਂਗੇ ਵੀ ਨਾ, ਤੇ ਉਹ ਗੱਲ ਨਹੀਂ ਰਹਿਣੀ ਜਿਹੜਾ ਪਿਆਰ ਸਾਡੇ ਵਿੱਚ ਪਹਿਲਾਂ ਹੈਗਾ ਸੀ। ਜੋ ਮਰਜ਼ੀ ਵੀ ਹੋ ਜੇ, ਉਹ ਗੱਲਾਂ ਸਾਹਮਣੇ ਆਉਂਦੀਆਂ ਰਹਿਣਗੀਆਂ ਜਿਹੜੀਆਂ ਉੱਥੇ ਮੰਮੀ ਕਰ ਆਈ ਆ। ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਮੈਂ ਹੁਣ ਤੁਹਾਨੂੰ ਕਿੱਦਾਂ ਸਮਝਾਵਾਂ ਡੈਡੀ ਜੀ, ਮੈਂ ਤਾਂ ਸਗੋਂ ਗੱਲ ਉਹਨਾਂ ਦੇ ਪੱਖ ਦੀ ਕਰਕੇ ਆਇਆ ਵਾਂ ਤੇ ਉਹਨਾਂ ਨੇ ਵੇਖ ਯਾਰ ਕਿਹੜੇ ਤਰੀਕੇ ਦੇ ਨਾਲ ਇਹਨਾਂ ਦੇ ਤੱਕ ਪਹੁੰਚਾਤੀ ਆ ਗੱਲ। ਮੈਂ ਹੁਣੇ ਸੋਨੂੰ ਨੂੰ ਫੋਨ ਲਾਉਣਾ ਨਾ, ਉਹਨੂੰ ਮੈਂ ਪੁੱਛਦਾ ਨਾ, ਯਾਰ ਆਹ ਕਿਹੜਾ ਕੰਮ ਹੋਇਆ? ਤੁਸੀਂ ਗੱਲ ਨੂੰ ਸਮਝਣਾ ਘੱਟ ਵਾ। ਦੂਜੀ ਗੱਲ ਵਾ ਕਿ ਫੋਨ ਦੇ ਉੱਤੇ ਗੱਲ ਹੋਈ ਆ ਤਾਜੀ ਤਾਜੀ, ਤੇ ਤਾਜ਼ਾ ਤਾਜ਼ਾ ਚੁੱਕ ਕੇ ਉਹਨਾਂ ਨੇ ਫੋਨ ਕਰ ਦਿੱਤਾ ਵਾ। ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਫੋਨ, ਤੇ ਤੁਸੀਂ ਵੀ ਉਹੋ ਜਿਹੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ।
ਤੁਹਾਨੂੰ ਤਮਾਸ਼ਾ ਲਾਉਣਾ ਚਾਹੀਦਾ ਉੱਥੇ ਜਾ ਕੇ।
ਉਹ ਯਾਰ, ਅਸੀਂ ਤਾਂ ਜਾਣਾ ਹੀ ਨਹੀਂ ਚਾਹੁੰਦੇ।
ਤੇ ਗਏ ਕਿਉਂ? ਗਏ ਕਿਉਂ ਫਿਰ?
ਮੇਰਾ ਹੁਲੀਆ ਵੇਖੋ, ਇਹੋ ਜਿਹੇ ਹੁਲੀਏ ਦੇ ਵਿੱਚ ਮੈਂ ਉੱਥੇ ਜਾਂਦਾ ਚੰਗਾ ਲੱਗਦਾ ਸੀ? ਗਏ ਤੇ ਉੱਥੇ ਕਿ ਉੱਥੇ ਪ੍ਰੀਤ ਨੂੰ ਫੋਨ ਆ ਗਿਆ, ਉਹਨੇ ਤੇ ਜਾਨ ਖਾ ਮਾਰੀ ਕਿ ਉੱਥੇ ਲੜ ਪਏ ਆ ਦੋਵੇਂ ਭਰਾ ਤੇ ਜਾਣਾ ਹੀ ਪੈਣਾ ਵਾ। ਹੋਰ ਅਸੀਂ ਗਏ ਆ ਇੱਥੇ ਚਾਅ ਨੂੰ।
ਨਾ ਤੁਸੀਂ ਉੱਥੇ ਜੱਜ ਲੱਗੇ ਸੀ ਕਿ ਜਾਂ ਤੇਰੀ ਮਾਂ ਜੱਜ ਲੱਗੀ ਸੀ ਵੀ ਤੁਸੀਂ ਤੁਰ ਪਏ ਉੱਥੇ ਫੈਸਲੇ ਕਰਾਉਣ? ਪਹਿਲਾਂ ਕੌਣ ਉਹਨਾਂ ਦੇ ਫੈਸਲੇ ਕਰਾਉਂਦਾ ਸੀ? ਪਹਿਲਾਂ ਵੀ ਤੇ ਆਖਰ ਲੜਦੇ ਭਿੜਦੇ ਹਨਾ। ਤੁਸੀਂ ਜਾ ਕੇ ਅੱਜ ਕੱਲ੍ਹ ਕੁੜੀ ਵਿਆਹੀ ਆ, ਅੱਜ ਤੁਸੀਂ ਫੈਸਲੇ ਕਰਾਉਣ ਡੈ ਪਏ ਹੋ। ਤੁਸੀਂ ਉੱਥੇ ਮਿਲ ਵਰਤਣ ਜੋਗਾ ਨਹੀਂ ਰਹਿਣ ਦਿੱਤਾ ਕਿਸੇ ਨੂੰ।
ਡੈਡੀ ਜੀ, ਅਸਲ ਦੇ ਵਿੱਚ ਨਾ ਪ੍ਰੀਤ ਸਾਡੀ ਦਾ ਵੀ ਕਸੂਰ ਹੈਗਾ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ। ਪਤਾ ਨਹੀਂ ਉਹਨਾਂ ਨੇ ਵੀ ਕੀ ਇਹਨੂੰ ਕਰ ਦਿੱਤਾ ਆ ਜਾ ਕੇ। ਜਿਹੜੀ ਵੀ ਕੋਈ ਗੱਲ ਹੁੰਦੀ ਆ, ਜ਼ਿਆਦੀ ਹਵਾ ਦਿੰਦੀ ਆ ਗੱਲ ਨੂੰ। ਇਹਨੇ ਉੱਥੇ ਡਰਾ ਹੀ ਇਸ ਤਰੀਕੇ ਨਾਲ ਦਿੱਤਾ ਕਿ ਉੱਥੇ ਲੜਾਈ ਬੜੀ ਹੋ ਗਈ ਆ, ਛੇਤੀ ਉੱਥੇ ਜਾਣਾ। ਇਹ ਤੇ ਤਰਲੇ ਹੀ ਲੈਣ ਡੈ ਪਈ ਉੱਥੇ, ਜਿੱਦਾਂ ਇਹਨੂੰ ਕੋਈ ਹੋ ਚੱਲਿਆ ਹੁੰਦਾ ਵਾ। ਸਾਨੂੰ ਵੀ ਹਫੜਾ ਦਫੜੀ 'ਚ ਪਤਾ ਨਹੀਂ ਲੱਗਾ ਤੇ ਆਪਾਂ ਕਹਿ ਤਾ ਕਿ ਚਲੋ ਚੱਲ ਜਾਂਦੇ ਆ। ਸਾਨੂੰ ਕੀ ਪਤਾ ਸੀ ਉੱਥੇ ਗੱਲ ਉਹਨਾਂ ਨੇ ਇੰਨੀ ਵਧਾ ਲੈਣੀ ਆ।
ਚੱਲ ਉਹ ਤੇ ਨਿਆਣੀ ਆ, ਆਹ ਤੇ ਸਿਆਣੀ ਬਿਆਣੀ ਆ ਨਾ, ਜੋ ਕੁਝ ਉੱਥੇ ਕਰਕੇ ਆਈ ਆ, ਜੇ ਕੋਈ ਕੱਲ੍ਹ ਨੂੰ ਵਾਧਾ ਘਾਟਾ ਹੋ ਗਿਆ ਨਾ, ਮੈਂ ਤੈਨੂੰ ਉੱਥੇ ਪੈਰ ਨਹੀਂ ਪਾਉਣ ਦੇਣਾ। ਤੇ ਜਾ ਹੁਣੇ ਜਾ ਕੇ ਉਹਨਾਂ ਕੋਲ ਮਾਫੀ ਮੰਗ ਕੇ ਆ ਵੀ ਮੇਰੇ ਕੋਲ ਗਲਤੀ ਹੋ ਗਈ ਜੋ ਮੈਂ ਕੀਤਾ ਵਾ।
ਸੌਖੇ ਜੇ ਹੁਣ? ਹੁਣ ਸੌਖੇ ਜੇ? ਇਹੋ ਗੱਲ ਅਸੀਂ ਕਹਿੰਦੇ ਸੀ ਕਿ ਸਾਡੇ ਘਰ ਵਿੱਚ ਧਿਰਾਂ ਬਣ ਜਾਣੀਆਂ, ਬਣ ਗਈਆਂ ਧਿਰਾਂ। ਹੁਣ ਪੂਰੇ ਸੌਖੇ ਹੋ ਜਾਓ, ਕਰੋ ਬਰਕਤਾਂ। ਹੁਣ ਤੁਹਾਡੇ ਘਰ ਦੇ 'ਚ ਨਾ ਬਰਕਤਾਂ ਜਿਹੜੀਆਂ ਨੇ ਨਾ, ਟਰੱਕ ਭਰ ਭਰ ਕੇ ਆਉਣਗੀਆਂ। ਬਰਕਤ ਪੈਣੀ ਆ, ਬਰਕਤ ਪੈਣੀ ਆ। ਡੈਡ ਜੀ, ਉਹ ਯਾਰ ਮੈਂ ਉਸ ਤਰੀਕੇ ਨਾਲ ਨਹੀਂ ਗੱਲ ਕੀਤੀ।